ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਜਿਵੇਂ ਹੁਣ ਬਾਰਿਸ਼ ਪੈਂਦੀ ਹੈ, ਮਰਦਾਨਾ ਜੀ ਨਾਲ ਤੁਰੇ ਜਾਂਦੇ ਆ ਵਾਰ-ਵਾਰ ਤੇ ਬਾਰਿਸ਼ ਹੋ ਰਹੀ ਹੈ। ਮਰਦਾਨਾ ਜੀ ਕਹਿੰਦੇ, ਮਹਾਰਾਜ ਬਾਰਿਸ਼ ਹੋ ਰਹੀ ਹੈ, ਕੁਝ ਸਮਾਂ ਟਿਕ ਜਾਈਏ। ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਅੱਗੇ ਪਿੰਡ ਹੈ ਮਰਦਾਨਿਆ, ਉੱਥੇ ਆਪਾਂ ਥੋੜ੍ਹੀ ਦੇਰ ਰੁਕਦੇ ਹਾਂ। ਪਰ ਇੱਕ ਅਸੂਲ ਸੀ ਸੱਚੇ ਪਾਤਸ਼ਾਹ ਦਾ ਕਿ ਜਿੱਥੇ ਬਹਿੰਦੇ ਕਹਿੰਦੇ ਮਰਦਾਨਿਆ ਰਬਾਬ ਖੋਲ ਕੀਰਤਨ ਕਰੀਏ, ਬਾਣੀ ਪੜ੍ਹਦੇ ਸੀ। ਕਿਉਂਕਿ ਸਮਾਂ ਜਦੋਂ ਵੀ ਬੈਠੀ ਉਸਤਤ ਵਡਿਆਈ ਕਰੀਏ। ਹੁਣ ਮੌਸਮ ਹੈ ਖਰਾਬ ਹੈ, ਪਤਾ ਹੈ ਵੀ ਕੰਮ ਕੋਈ ਨਹੀਂ ਹੋਣਾ, ਇੱਥੇ ਬਹਿ ਵੀ ਜਾਵਾਂਗੇ 10 ਮਿੰਟ, ਕੋਈ ਫਰਕ ਪੈਣ ਵਾਲਾ ਨਹੀਂ, ਕੋਈ ਲਾਹਾ ਲੈ ਲਾਂਗੇ। ਬੈਠੇ ਤੇ ਉੱਥੇ ਨਾ ਕਹਿੰਦੇ ਦੋ ਮਿੱਤਰ ਰਹਿੰਦੇ ਆਪਸ ਵਿੱਚ। ਇੱਕ ਉਹਨਾਂ ਵਿੱਚੋਂ ਖੱਤਰੀ ਆਇਆ ਇਤਿਹਾਸ ਦੇ ਵਿੱਚ, ਉਹਨੂੰ ਪਤਾ ਲੱਗਾ ਕਿ ਕੋਈ ਫਕੀਰ ਬੈਠੇ ਆ, ਬੜਾ ਸੋਹਣਾ ਕੀਰਤਨ ਕਰਦੇ ਆ, ਬੜਾ ਗਿਆਨ ਮਿਲਦਾ, ਬੜੇ ਉਪਦੇਸ਼ ਕਰਦੇ ਆ। ਉਹ ਜਾਣ ਲੱਗ ਪਿਆ ਸਤਸੰਗ ਵਿੱਚ, ਉਹਨੂੰ ਰਸ ਆ ਗਿਆ। ਹੁਣ ਜਾਵਾਂਗੇ ਤਾਂ ਤਾਂ ਹੀ ਰਸ ਆਉਣ ਲੱਗਣਾ ਨਾ। ਜਿੱਧਰ ਨੂੰ ਅਸੀਂ ਚਲੇ ਜਾਂਦੇ ਆ, ਇੱਕ ਨਿਮਖ ਵਿੱਚ ਬੰਦਾ ਨਰਕ ਵਿੱਚ ਡਿੱਗ ਸਕਦਾ, ਇੱਕ ਨਿਮਖ ਵਿੱਚ ਬੰਦਾ ਤਰ ਵੀ ਸਕਦਾ। ਇੱਕ ਨਿਮਖ ਸਵਾਦ ਕਾਰਨ ਲੋਕ ਆਪਣਾ ਜੀਵਨ ਬਰਬਾਦ ਕਰ ਲੈਂਦੇ ਆ, ਬਾਣੀ ਦੱਸਦੀ ਹੈ। ਸਾਧ ਸੰਗਤ ਜੀ, ਉਹ ਸਤਸੰਗ ਵਿੱਚ ਜਾਂਦਾ ਰਿਹਾ, ਕਈ ਦਿਨ ਜਾਂਦਾ ਰਿਹਾ। ਇੱਕ ਦਿਨ ਨਾ ਪਿੰਡ ਵਿੱਚ ਵਾਰ-ਵਾਰ ਆਉਂਦੇ ਦੋਨੇ ਮਿੱਤਰ ਇਕੱਠੇ ਹੋ ਗਏ। ਉਹ ਕਹਿੰਦਾ ਵੀ ਤੂੰ ਕਿੱਥੇ ਰਹਿੰਦਾ, ਅੱਜ ਕੱਲ੍ਹ ਦਿਸਦਾ ਹੀ ਨਹੀਂ, ਤੂੰ ਮਿਲਿਆ ਮੈਨੂੰ ਬਹੁਤ ਘੱਟ ਹੈ। ਉਹ ਕਹਿੰਦਾ ਵੇਖ ਮੇਰੀ ਗੱਲ ਸੁਣ, ਮੈਨੂੰ ਤੇ ਬੜੇ ਪਿਆਰ ਵਾਲੇ ਫਕੀਰ ਮਿਲਿਆ, ਬੜਾ ਸੋਹਣਾ ਜਸ ਕਰਦੇ ਆ, ਬੜਾ ਸੋਹਣਾ ਕੀਰਤਨ ਕਰਦੇ ਆ, ਮੈਂ ਤਾਂ ਸਤਸੰਗ ਕਰਨ ਜਾਂਦਾ ਹਾਂ। ਉਹ ਕਹਿੰਦਾ ਵੀ ਐਵੇਂ ਕਹਿੰਦਾ ਫਾਲਤੂ ਦੀਆਂ ਗੱਲਾਂ 'ਚ ਫਸਿਆ ਫਿਰਦਾ ਹੈ, ਅੱਗਾ ਪਿੱਛਾ ਕੀਨੇ ਵੇਖਿਆ, ਤੂੰ ਐਵੇਂ ਆਪਣਾ ਟਾਈਮ ਵੇਸਟ ਨਾ ਕਰਿਆ ਕਰ, ਐਵੇਂ ਤੁਰਿਆ ਫਿਰਦਾ। ਸਤਸੰਗ ਵਿੱਚ ਕੀ ਹੈ ਜਦੋਂ ਅਸੀਂ ਗਿਆਨ ਪ੍ਰਾਪਤ ਹੀ ਨਹੀਂ ਕੀਤਾ। ਪਰ ਮਹਾਰਾਜ ਕਹਿੰਦਾ ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ, ਨਾਨਕ ਨਾਮ ਤਿਨਾ ਕੋ ਮਿਲਿਆ ਜਿਨ ਕੋ ਧੁਰ ਲਿਖ ਪਾਇਆ। ਉਹ ਕਹਿੰਦਾ ਚੱਲ ਕੋਈ ਗੱਲ ਨਹੀਂ, ਮੈਂ ਤੇ ਕਹਿੰਦਾ ਵੀ ਤੂੰ ਇੱਕ ਵਾਰੀ ਸਤਸੰਗ ਸੁਣ ਕੇ ਤਾਂ ਵੇਖ ਵੀ ਬੜਾ ਆਨੰਦ ਆਉਂਦਾ। ਉਹ ਕਹਿੰਦਾ ਨਹੀਂ ਨਹੀਂ, ਮੈਂ ਕੋਈ ਨਹੀਂ ਜਾਣਾ। ਉਹ ਫਿਰ ਜਾਂਦਾ ਰਿਹਾ, ਉਹ ਆਪਣੇ ਰਸਤੇ ਜਾਂਦਾ ਰਿਹਾ। ਇੱਕ ਸਤਸੰਗ ਵਿੱਚ ਜਾਂਦਾ, ਇੱਕ ਰੋਜ਼ ਜਿੱਥੇ ਵਿਸ਼ੇ ਵਿਕਾਰ ਭੋਗਣ ਲਈ ਲੋਕ ਜਾਂਦੇ ਆ, ਉਹ ਬੇਸ਼ਵਾ ਦੇ ਦਰਵਾਜ਼ੇ ਤੇ ਜਾਂਦਾ ਰੋਜ਼। ਉਹ ਕਹਿੰਦਾ ਸੱਚਾ ਮਿੱਤਰ ਸੀ ਸਤਸੰਗ ਕਰਨ ਵਾਲਾ। ਉਹ ਕਹਿੰਦਾ ਵੇਖ ਮਹਾਰਾਜ ਕਹਿੰਦੇ ਆ ਵੀ ਬੀਜਿਆ ਵੱਢਣਾ ਪੈਂਦਾ, ਤੂੰ ਮਾੜੇ ਕਰਮ ਨਾ ਕਰਿਆ ਕਰ, ਤੂੰ ਮੇਰੇ ਨਾਲ ਸਤਸੰਗ ਵਿੱਚ ਚੱਲਿਆ ਕਰ। ਉਹ ਕਹਿੰਦਾ ਚੰਗਾ ਫਿਰ ਇਦਾਂ ਕਰ, ਮੈਂ ਬਗ ਤੇ ਜਾਇਆ ਕਰਾਂਗਾ। ਕਈ ਵਾਰੀ ਸਾਨੂੰ ਵੀ ਇਹ ਗੱਲ ਮਹਿਸੂਸ ਹੁੰਦੀ ਹੈ ਵੀ ਸ਼ਾਇਦ ਨਾਮ ਜਪਣ ਵਾਲੇ ਜ਼ਿਆਦਾ ਦੁਖੀ ਹੁੰਦੇ ਆ ਤੇ ਨਾ ਜਪਣ ਵਾਲੇ ਸੁਖੀ ਹੁੰਦੇ ਆ। ਥੋੜ੍ਹਾ ਭੁਲੇਖਾ ਜਿਹਾ ਪੈ ਜਾਂਦਾ ਕਈ ਵਾਰੀ, ਪਤਾ ਨਹੀਂ ਥੋੜ੍ਹਾ ਜਿਹਾ ਦੁੱਖ ਦੇ ਕੇ ਮਹਾਰਾਜ ਕਿੱਡਾ ਵੱਡਾ ਦੁੱਖ ਕੱਟ ਦਿੰਦੇ ਆ। ਪਤਾ ਨਹੀਂ ਕਿਹੜੀ ਦਾਤ ਨਾ ਦੇ ਕੇ ਸਾਨੂੰ ਕਿਹੜਾ ਸੁੱਖ ਦੇਣਾ ਚਾਹੁੰਦੇ ਆ। ਇਹ ਹੌਲੀ ਹੌਲੀ ਗੱਲ ਸਮਝ ਵਿੱਚ ਆਉਂਦੀ ਹੁੰਦੀ ਹੈ। ਸਾਧ ਸੰਗਤ ਜੀ, ਜਦੋਂ ਉਹ ਕਹਿੰਦਾ ਚੰਗਾ ਇੱਦਾਂ ਕਰ, ਆਪਾਂ ਤੇਰੇ ਬਾਬੇ ਦਾ ਨਾ, ਤੇਰੇ ਬਾਬੇ ਦੀ ਪਰਖ ਕਰਦੇ ਆਂ, ਤੇ ਤੂੰ ਇੱਦਾਂ ਕਰ, ਮੈਂ ਜਾਣਾ ਵੇਖ, ਮੈਂ ਜਾਣਾ ਮਾੜੇ ਪਾਸੇ, ਤੂੰ ਜਾਣਾ ਸਤਸੰਗ ਵਿੱਚ, ਪਰ ਇੱਦਾਂ ਕਰੀ ਮੈਂ ਵੀ ਤੈਨੂੰ ਦੱਸਾਂਗਾ ਤੇ ਤੂੰ ਵੀ ਦੱਸੀਂ ਕਿ ਤੈਨੂੰ ਸਤਸੰਗ ਵਿੱਚ ਜਾ ਕੇ ਕੀ ਮਿਲਿਆ ਤੇ ਮੈਨੂੰ ਮਾੜੇ ਪਾਸੇ ਜਾ ਕੇ ਕੀ ਮਿਲਿਆ। ਉਹ ਕਹਿੰਦਾ ਚਲੋ ਠੀਕ ਹੈ, ਵੈਸੇ ਮੈਂ ਆਪਦੇ ਗੁਰੂ ਤੇ ਸ਼ੰਕਾ ਕਰਦਾ ਨਹੀਂ, ਪਰ ਤੇਰੀ ਮਰਜ਼ੀ ਹੈ ਜਾਣਾ ਨਹੀਂ ਜਾਣਾ। ਕਹਿੰਦਾ ਆਪਾਂ ਮਿਲਾਂਗੇ ਜ਼ਰੂਰ ਇਸੇ ਜਗ੍ਹਾ ਤੇ। ਦੋਵਾਂ ਮਿੱਤਰਾਂ ਨੇ ਇੱਕ ਜਗ੍ਹਾ ਮਿੱਥ ਲਈ। ਕਹਿੰਦਾ ਮੈਂ ਹੁਣ ਮਾੜੇ ਪਾਸੇ ਜਾ ਕੇ ਆਉਣਾ ਤੇ ਤੂੰ ਸਤਸੰਗ ਵਿੱਚ ਜਾ ਕੇ ਆਉਣਾ, ਮਿਲਦਾ ਕੀ ਹੈ ਦੋਨਾਂ ਨੂੰ ਆਪਾਂ ਵੇਖਦੇ ਹਾਂ। ਸਾਧ ਸੰਗਤ ਜੀ, ਹੁਣ ਜਿਹੜਾ ਵਿਸ਼ੇ ਵਿਕਾਰੀ ਸੀ, ਉਹ ਮਾੜੇ ਕਰਮਾਂ ਦੇ ਦਰਵਾਜ਼ੇ ਤੇ ਜਾਂਦਾ ਸੀ, ਉਹ ਮੁੜਿਆ ਆਉਂਦਾ ਹੈ। ਆਉਂਦੇ ਆਉਂਦੇ ਦਾ ਨਾ ਕਹਿੰਦੇ ਠੇਡਾ ਵੱਜਿਆ, ਉੱਚੀ ਜਿਹੀ ਜਗ੍ਹਾ ਸੀ। ਉਹਨੇ ਵੇਖਿਆ ਕਿ ਕੀ ਹੈ ਕਿ ਇੱਕ ਜਿਵੇਂ ਆਪਣਾ ਕੁੱਜਾ ਹੁੰਦਾ ਇਦਾਂ ਦੀ ਗਾਗਰ ਜਿਹੀ ਪਈ ਹੈ। ਜਦੋਂ ਠੇਡਾ ਵੱਜਿਆ ਤੇ ਵੇਖਿਆ, ਉਹਨੇ ਪੁੱਟੀ ਵੇਖਿਆ, ਕਹਿਣ ਲੱਗਾ ਇਹ ਤੇ ਕੋਈ ਗਾਗਰ ਪਈ ਆ, ਲੱਗਦਾ ਇਹਦੇ ਵਿੱਚ ਕੁਛ ਹੋਣਾ ਹੈ। ਜਦੋਂ ਵੇਖਿਆ ਤੇ ਇੱਕ ਮੋਹਰ ਚਮਕੀ ਬੜੀ ਸੋਹਣੀ। ਮੋਹਰ ਚਮਕੀ, ਜਦੋਂ ਮੋਹਰ ਚੁੱਕਣ ਲੱਗਾ ਤੇ ਥੱਲੇ ਉਹਦੇ ਕੋਲੇ ਬਣੀ ਪਈ ਹੈ, ਇੱਕ ਸੁਆਹ ਪਈ ਹੈ, ਸੁਆਹ ਦੇ ਉੱਪਰ ਮੋਹਰ ਪਈ ਹੈ। ਉਹਨੇ ਵੇਖਿਆ ਲੈ ਬੜਾ ਵੀ ਆਪਾਂ ਨੂੰ ਤੇ ਇਹ ਸੋਨਾ ਮਿਲਿਆ। ਉਹਨੇ ਮੋਹਰ ਚੱਕੀ, ਕੁੱਜਾ ਉੱਥੇ ਰੱਖ ਦਿੱਤਾ ਤੇ ਆਪਣੀ ਜੇਬ ਵਿੱਚ ਪਾਈ ਤੇ ਚਲਾ ਆਇਆ। ਇਧਰੋਂ ਜਿਹੜਾ ਸਤਸੰਗ ਕਰਦਾ ਸੀ ਉਹ ਵੀ ਤੁਰਿਆ ਆਉਂਦਾ ਹੈ। ਉਹ ਕਹਿੰਦਾ ਵੇਖਦਾ ਪਤਾ ਨਹੀਂ ਕੀ ਦੱਸੇਗਾ ਆ ਕੇ, ਉਹ ਆਪਣੇ ਖਿਆਲਾਂ ਵਿੱਚ ਤੁਰਿਆ ਆਉਂਦਾ। ਕਹਿੰਦੇ ਜਿਹੜੀਆਂ ਦੂਸਰੀਆਂ ਕਿੱਕਰਾਂ ਹੁੰਦੀਆਂ ਨਾ, ਕੋਈ ਆਪਾਂ ਪਹਾੜੀ ਕਿੱਕਰ ਕਹਿ ਦਿੰਦੇ ਜਾਂ, ਉਹਦੀ ਬੜੀ ਵੱਡੀ ਸੂਲ ਸੀ, ਉਹਦੇ ਉੱਪਰ ਪੈਰ ਟਿਕਿਆ ਤੇ ਕਹਿੰਦੇ ਸੂਲ ਹੈ ਜਿਹੜੀ ਉਹ ਪੈਰ ਦੇ ਵਿੱਚ ਬਹੁਤ ਜ਼ਿਆਦਾ ਜ਼ੋਰ ਦੀ ਖੁੱਭੀ ਤੇ ਬੜੀ ਤਕਲੀਫ ਹੋਈ। ਉਹਨੇ ਉਹ ਸੂਲ ਸੀ ਜਿਹੜੀ ਕੱਢੀ ਤੇ ਕੱਪੜਾ ਲਪੇਟਿਆ ਤੇ ਥੋੜ੍ਹਾ ਲੰਗੜਾ ਕੇ ਤੁਰਨ ਲੱਗਾ। ਉਹ ਪੈਰ ਦਬਦਾ ਦਬਦਾ ਤੁਰਿਆ ਆਉਂਦਾ ਹੈ। ਦੋਵੇਂ ਜਾਣੇ ਉਸੇ ਜਗ੍ਹਾ ਤੇ ਇਕੱਠੇ ਹੋ ਗਏ।
ਜਦੋਂ ਪੁੱਛਿਆ, ਕਹਿੰਦਾ ਹਾਂ ਬਈ, ਸਤਸੰਗੀ ਨੂੰ ਪੁੱਛਦਾ ਤੈਨੂੰ ਕੀ ਮਿਲਿਆ? ਉਹ ਕਹਿੰਦਾ ਤੈਨੂੰ ਕੀ ਮਿਲਿਆ? ਕਹਿੰਦਾ ਵੇਖ, ਮੈਨੂੰ ਤੇ ਆ ਬੜੀ ਸੋਹਣੀ ਮੋਹਰ ਮਿਲੀ ਹੈ। ਉਹ ਕਹਿੰਦਾ ਤੈਨੂੰ ਕੀ ਮਿਲਿਆ? ਕਹਿੰਦਾ ਮੇਰੇ ਤੇ ਸੂਲ ਵੱਜੀ ਹੈ। ਕਹਿੰਦਾ ਹੁਣ ਤੂੰ ਵੇਖ, ਪਰ ਤੈਨੂੰ ਮੈਂ ਗੱਲ ਦੱਸਦਾ ਵੀ ਇੱਕ ਮੈਨੂੰ ਕੁੱਜਾ ਮਿਲਿਆ ਤੇ ਛੋਟਾ ਜਿਹਾ ਉਹਦੇ ਵਿੱਚ ਸੁਆਹ ਸੀ ਤੇ ਇੱਕ ਮੈਨੂੰ ਮੋਹਰ ਮਿਲੀ ਬੜੀ ਸੋਹਣੀ। ਵੇਖ, ਮੈਂ ਮਾੜੇ ਪਾਸੇ ਜਾਂਦਾ ਸੀ, ਮੈਨੂੰ ਮੋਹਰ ਮਿਲੀ, ਪਰ ਤੂੰ ਤੇ ਸਤਸੰਗ ਵਿੱਚ ਜਾਂਦਾ ਸੀ, ਤੇਰੇ ਇੰਨੀ ਵੱਡੀ ਸੂਲ ਕਿਉਂ ਵੱਜੀ, ਤੈਨੂੰ ਮਿਲਿਆ ਵੀ ਕੁਛ ਨਹੀਂ। ਉਹ ਕਹਿੰਦਾ ਇਹ ਤੇ ਮੈਨੂੰ ਪਤਾ ਨਹੀਂ ਵੀ ਮਿਲਿਆ ਕਿ ਨਹੀਂ ਮਿਲਿਆ, ਮੈਨੂੰ ਤੇ ਮੇਰਾ ਗੁਰੂ ਹੀ ਦੱਸ ਸਕਦਾ, ਇਹ ਫੈਸਲਾ ਤੇ ਗੁਰੂ ਕਰੇਗਾ। ਕਹਿੰਦਾ ਆਪਾਂ ਪੁੱਛਦੇ ਹਾਂ ਜਾ ਕੇ ਜ਼ਰੂਰ। ਗਏ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕੋਲ, ਜਾ ਕੇ ਬੈਠ ਗਏ। ਮਹਾਰਾਜ ਸੱਚੇ ਪਾਤਸ਼ਾਹ ਨੂੰ ਦੱਸਣ ਲੱਗੇ ਕਿ ਸੱਚੇ ਪਾਤਸ਼ਾਹ, ਮੈਂ ਰੋਜ਼ ਤੁਹਾਡੀ ਸਤਸੰਗ ਕਰਦਾ, ਅਸੀਂ ਮਿੱਤਰ ਸੀਗੇ, ਮੈਂ ਇਹਨੂੰ ਵੀ ਬੜਾ ਜ਼ੋਰ ਲਾਇਆ ਵੀ ਤੂੰ ਸਤਸੰਗ ਵਿੱਚ ਆ, ਇਹ ਨਹੀਂ ਆਇਆ, ਪਰ ਅਸੀਂ ਇੱਕ ਸ਼ਰਤ ਜਿਹੀ ਲਾ ਬੈਠੇ ਉਦਾਂ ਹੀ ਵੀ ਤੂੰ ਮੈਨੂੰ ਦੱਸੀਂ ਵੀ ਕੀ ਮਿਲਦਾ ਤੇ ਤੂੰ ਮੈਨੂੰ ਦੱਸੀਂ ਕੀ ਮਿਲਦਾ ਹੈ। ਕਹਿੰਦਾ ਇਹ ਮਾੜੇ ਪਾਸੇ ਗਿਆ, ਇਹਨੂੰ ਮੋਹਰ ਮਿਲੀ। ਕਹਿੰਦਾ ਮੈਂ ਸਤਸੰਗ ਕਰਕੇ ਜਾ ਰਿਹਾ ਸੀ, ਮੇਰੇ ਸੂਲ ਵੱਜੀ, ਸਾਨੂੰ ਕਾਰਨ ਦਾ ਸਮਝ ਨਹੀਂ ਆਇਆ ਵੀ ਕਰਮ ਮੇਰਾ ਚੰਗਾ ਹੈ ਕਿ ਇਹਦਾ ਚੰਗਾ ਹੈ। ਜਿਹਦੇ ਸੂਲ ਵੱਜੀ ਸੀ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੇਰਾ ਚੰਗਾ ਹੈ। ਉਹ ਕਹਿੰਦਾ ਮੇਰਾ ਚੰਗਾ ਕਿਵੇਂ ਹੋਇਆ ਜੀ, ਇਹਨੂੰ ਮੋਹਰ ਮਿਲੀ ਹੈ। ਉਹ ਕਹਿੰਦਾ ਜੇ ਤੂੰ ਇਹਦੇ ਨਾਲ ਜਾਂਦਾ ਤੈਥੋਂ ਬੜਾ ਵੱਡਾ ਕਤਲ ਹੋਣਾ ਸੀ, ਤੈਨੂੰ ਹੋਣੀ ਸੀ, ਤੈਨੂੰ ਸੂਲੀ ਚਾੜਿਆ ਜਾਣਾ ਸੀ, ਤੈਨੂੰ ਫਾਂਸੀ ਹੋਣੀ ਸੀ, ਪਰ ਤੂੰ ਰੋਜ਼ ਸਤਸੰਗ ਕਰਦਾ ਸੀ ਤੇ ਇਹ ਸੂਲ ਦੇ ਰਾਹੀਂ ਤੇਰੀ ਫਾਹੀ ਸੀ ਜਿਹੜੀ ਉਹ ਕੱਟੀ ਗਈ। ਆਖੋ ਸਤਨਾਮ। ਤੂੰ ਆਪਣਾ ਕੰਮ ਛੋਟਾ ਕਰ ਲਿਆ ਸਤਸੰਗ ਕਰਕੇ, ਤੇਰੇ ਅੰਦਰ ਗੁਣ ਪੈਦਾ ਹੋ ਗਏ, ਤੂੰ ਮਾੜੇ ਪਾਸੇ ਜਾਣੋਂ ਹਟ ਗਿਆ ਤੇ ਤੂੰ ਬਚ ਗਿਆ। ਇਹ ਮਾੜੇ ਪਾਸੋਂ ਆ ਰਿਹਾ ਸੀ ਜੀ, ਇਹਨੂੰ ਮੋਹਰ ਕਿਵੇਂ ਮਿਲੀ? ਕਹਿੰਦਾ ਇਹਦੇ ਕਰਮ ਬਹੁਤ ਚੰਗੇ ਬੀਜੇ ਹੋਏ ਸੀ, ਪਰ ਇਹਨੇ ਨਾਸ ਕਰ ਲਏ। ਉਹ ਜਿਹੜਾ ਇਹਨੂੰ ਇਹਦੇ ਕਰਮ ਇੰਨੇ ਚੰਗੇ ਸੀ, ਮੋਹਰਾਂ ਤੋਂ ਭਾਵ ਕੀ ਹੈ, ਉਹ ਮੋਹਰਾਂ ਨਹੀਂ ਸੀ, ਅਸਲ ਇਹਦੇ ਕਰਮਾਂ ਦੀ ਨਿਸ਼ਾਨੀ ਸੀ। ਇਹਨੇ ਚੰਗੇ ਗੁਣ ਸੀ ਜਿਹੜੇ ਸਾੜ ਕੇ ਸੁਆਹ ਕਰ ਲਏ, ਇੱਕੋ ਹੀ ਗੁਣ ਇਹਦੇ 'ਚ ਥੋੜ੍ਹਾ ਜਿਹਾ ਰਹਿ ਗਿਆ ਸੀਗਾ ਜਿਹੜੀ ਇਹਨੂੰ ਮੋਹਰ ਮਿਲੀ ਹੈ। ਉਹ ਕਿਵੇਂ? ਉਹ ਵੀ ਕਹਿੰਦਾ ਤਾਂ ਮਿਲੀ ਹੈ, ਤੂੰ ਸਤਸੰਗ ਕਰਦਾ ਸੀ, ਇਹ ਤੇਰੀ ਸੰਗਤ ਕਰਦਾ ਸੀ। ਆਖੋ ਸਤਨਾਮ। ਇਹ ਤੇਰੀ ਸੰਗਤ ਕਰਕੇ ਇਹਨੂੰ ਇੱਕ ਮਿਲੀ ਆ, ਥੋੜ੍ਹਾ ਜਿਹਾ ਗੁਣ ਇਹਦੇ 'ਚ ਰਹਿ ਗਿਆ ਜਿਹੜਾ ਇੱਥੇ ਲਿਆਇਆ। ਉਹਨੂੰ ਪਤਾ ਲੱਗ ਗਿਆ ਕਿ ਵਾਕਈ ਮੈਂ ਆਪਣੇ ਹਰ ਬਿਸਰਤ ਤੇਰੇ ਗੁਣ ਗਲਿਆ। ਜਦੋਂ ਵਿਸਰ ਗਿਆ ਤੇ ਗੁਣ ਗਲ ਜਾਂਦੇ ਆ। ਭਾਵ ਚੰਗੀ ਸੰਗਤ, ਚੰਗੀ ਸੰਗਤ ਵਿੱਚ ਆ ਕੇ ਮਾੜੇ ਮਾੜੇ ਕਰਮਾਂ ਦਾ ਨਾਸ ਹੋ ਜਾਂਦਾ ਹੈ ਤੇ ਮਾੜੀ ਸੰਗਤ ਵਿੱਚ ਜਾ ਕੇ ਚੰਗੇ ਕਰਮ ਵੀ ਸੜ ਕੇ ਸੁਆਹ ਹੋ ਜਾਂਦੇ ਆ। ਆਖੋ ਸਤਨਾਮ। ਹਰ ਨਾਮ ਸਲਾਹਿਓ ਨਿਤ ਹਰ ਕਉ ਬਲਿਹਾਰੀਆ। ਐਸੇ ਮਾਲਕ ਤੋਂ ਸਦਕੇ ਜੀਵ ਇਸਤਰੀਆਂ ਸਦਕੇ ਜਾਂਦੀਆਂ ਹਨ ਜੋ ਹੋਰਨਾਂ ਨੂੰ ਸਿੱਖਿਆ ਦਿੰਦੀਆਂ ਹਨ ਤੇ ਸਦਾ ਹਰੀ ਦੇ ਨਾਮ ਦੀ ਵਡਿਆਈ ਕਰਦੀਆਂ ਹਨ। ਜਿਨੀ ਸੁਣ ਮੰਨਿਆ ਹਰ ਨਾਉ ਤਿਨਾ ਹਉ ਵਾਰੀਆਂ। ਮੈਂ ਸਦਕੇ ਬਲਿਹਾਰ ਜਾਂਦਾ ਹਾਂ ਜਿਨ੍ਹਾਂ ਨੇ ਸੁਣ ਕੇ ਹਰੀ ਦੇ ਨਾਮ ਨੂੰ ਮੰਨਿਆ ਹੈ। ਗੁਰਮੁਖੀਆਂ ਹਰ ਮੇਲ ਮਿਲਾਵਣ ਹਾਰੀਆਂ, ਹਉ ਬਲ ਜਾਵਾਂ ਦਿਨ ਰਾਤ ਦੇਖਣ ਹਾਰਿਆਂ। ਸਤਿਗੁਰੂ ਦੇ ਦਰਸ਼ਨ ਕਰਨ ਵਾਲੀਆਂ ਤੋਂ ਮੈਂ ਦਿਨ ਰਾਤ ਬਲਿਹਾਰ ਜਾਂਦਾ ਹਾਂ, ਜਿਹੜੇ ਉਹਦੀ ਸੰਗਤ ਕਰਦੇ ਹਨ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਸਮਝਾਉਣਾ ਕਰਦੇ ਹਨ ਜੀ। ਇੱਕ ਐਸੇ ਭੋਜਨ ਦੀ ਗੱਲ ਕਰਦੇ ਆ ਸਤਿਗੁਰੂ ਸੱਚੇ ਪਾਤਸ਼ਾਹ ਕਿ ਜਿਹੜਾ ਜਿਹਨੂੰ ਮਿਲ ਜਾਂਦਾ ਹੈ ਉਹ ਤ੍ਰਿਪਤ ਹੋ ਜਾਂਦਾ ਹੈ। ਅਸੀਂ ਕੇਵਲ ਤਨ ਦੇ ਭੋਜਨ ਨਾਲ ਤ੍ਰਿਪਤ ਹੋਣਾ ਜਾਣਦੇ ਹਾਂ। ਜ਼ਿਆਦਾ ਅਸੀਂ ਇੰਟਰਸਟ ਗੁਰੂ ਘਰਾਂ 'ਚ ਵੀ ਇਹੀ ਰੱਖਦੇ ਹਾਂ ਕਿ ਉੱਥੇ ਖਾਣ ਨੂੰ ਭੋਜਨ ਪਾਣੀ ਲੰਗਰ ਵਧੀਆ ਤੋਂ ਵਧੀਆ ਹੋਣਾ ਚਾਹੀਦਾ। ਕੇਵਲ ਉਹ ਲੰਗਰ ਦੇ ਸਵਾਦ ਲਈ ਨਾ ਜਾਈਏ, ਪਰ ਇੱਕ ਅਸਲੀ ਭੋਜਨ ਦੀ ਗੱਲ ਕਰਦੇ ਆ ਸਤਿਗੁਰੂ ਸੱਚੇ ਪਾਤਸ਼ਾਹ ਇਸ ਸ਼ਲੋਕ ਦੇ ਅੰਦਰ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ। ਅਸਲ ਵਡਿਆਈਆਂ ਉੱਥੋਂ ਦੀਆਂ ਹੀ ਜ਼ਿਆਦਾ ਹੁੰਦੀਆਂ ਜਿੱਥੇ ਸਾਨੂੰ ਤਨ ਦਾ ਭੋਜਨ ਜ਼ਿਆਦਾ ਮਿਲਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਥਾਲੈ ਵਿੱਚ ਤੈ ਵਸਤੂ ਪਈਓ ਹਰ ਭੋਜਨ ਅੰਮ੍ਰਿਤ ਸਾਰ। ਕਿਉਂਕਿ ਜੀਵਨ ਤਾਂ ਚੰਗੀ ਸੰਗਤ ਨੇ ਬਣਾਉਣਾ ਹੈ, ਭੋਜਨ ਤੇ ਘਰ ਵਿੱਚ ਵੀ ਛਕ ਲੈਂਦੇ ਆ। ਮਹਾਰਾਜ ਕਹਿੰਦੇ ਜਿਸ ਹਿਰਦੇ ਰੂਪ ਥਾਲ ਵਿੱਚ ਸੱਤ ਤੇ ਸੰਤੋਖ ਤੇ ਵਿਚਾਰ, ਇਹ ਤਿੰਨ ਚੀਜ਼ਾਂ ਆ ਪਈਆਂ ਹਿਰਦੇ ਰੂਪੀ ਥਾਲ ਵਿੱਚ। ਆਪਣਾ ਹਿਰਦਾ ਕੀ ਹੈ? ਮੰਨ ਲਓ ਇੱਕ ਥਾਲ ਹੈ। ਇਸ ਥਾਲ ਦੇ ਵਿੱਚ ਸੱਤ, ਸੰਤੋਖ ਤੇ ਵਿਚਾਰ, ਇਹ ਤਿੰਨ ਚੀਜ਼ਾਂ ਜਦੋਂ ਸਾਡੇ ਅੰਦਰ ਟਿਕ ਜਾਂਦੀਆਂ ਨੇ ਤਾਂ ਉਸ ਹਿਰਦੇ ਥਾਲ ਵਿੱਚ ਸ੍ਰੇਸ਼ਟ ਅੰਮ੍ਰਿਤ ਭੋਜਨ ਹਰੀ ਦਾ ਨਾਮ ਪਰੋਸਿਆ ਜਾਂਦਾ ਹੈ। ਫਿਰ ਇਹ ਭੋਜਨ ਨਾਲ ਹੁੰਦਾ ਕੀ ਹੈ? ਜਿਤ ਖਾਧੈ ਮਨ ਤ੍ਰਿਪਤੀ ਹੈ, ਪਾਈਐ ਮੋਖ ਦੁਆਰ। ਜਿਹਦੇ ਖਾਧਿਆਂ ਮਨ ਰੱਜ ਜਾਂਦਾ ਤੇ ਵਿਕਾਰਾਂ ਤੋਂ ਖਲਾਸੀ ਦਾ ਦਰ ਪ੍ਰਾਪਤ ਹੋ ਜਾਂਦਾ ਹੈ। ਇਹ ਹੈ ਅਸਲੀ ਭੋਜਨ ਜਿਹੜਾ ਸਾਨੂੰ ਵਿਕਾਰਾਂ ਤੋਂ ਰਹਿਤ ਕਰਦਾ ਹੈ।
ਇਹ ਭੋਜਨ ਬੜਾ ਦੁਰਲੰਭ ਹੈ, ਇਹ ਭੋਜਨ ਬੜਾ ਕੀਮਤੀ ਹੈ। ਅਸਲ ਗੁਰੂਦੁਆਰੇ ਵੀ ਜਾਈਏ ਨਾ, ਗੁਰੂਦੁਆਰੇ ਹੋਏ ਸੋਝੀ ਪਾਏ ਸੀ, ਸਾਨੂੰ ਇਹੀ ਜ਼ਿਆਦਾ ਭੋਜਨ ਦੀ ਭੁੱਖ ਹੋਣੀ ਚਾਹੀਦੀ ਹੈ ਕਿ ਗਿਆਨ ਦਾ ਭੋਜਨ ਮਿਲੇ। ਸ਼ਬਦ ਦਾ ਲੰਗਰ ਸਭ ਤੋਂ ਉੱਤਮ ਹੈ। ਅਸੀਂ ਕੇਵਲ ਦੂਜੇ ਲੰਗਰਾਂ ਦੀ ਜ਼ਿਆਦਾ ਥੋੜ੍ਹੀ ਮਹਿਮਾ ਕਰਦੇ ਹਾਂ, ਪਰ ਲੰਗਰ ਮਾੜਾ ਨਹੀਂ ਹੈ, ਲੰਗਰ ਬਹੁਤ ਚੰਗਾ ਹੈ, ਲੰਗਰ ਹੋਣਾ ਚਾਹੀਦਾ। ਲੰਗਰ ਬਿਨਾਂ ਸੰਗਤ ਭੁੱਖੀ ਵੀ ਤੇ ਨਹੀਂ ਰਹਿ ਸਕਦੀ, ਪਰ ਕੇਵਲ ਲੰਗਰ ਨਾਲ ਜੁੜ ਜਾਣਾ। ਸੁਣਿਆ ਸੀ ਨਾ ਵੀ ਤਨ ਦੀ ਖੁਰਾਕ ਤੇ ਮਨ ਦੀ ਖੁਰਾਕ, ਉਹ ਭੋਜਨ ਦੀ ਗੱਲ ਕਰਦੇ ਆ ਸਤਿਗੁਰੂ ਸੱਚੇ ਪਾਤਸ਼ਾਹ ਕਿ ਜੇ ਮੰਗ ਹੀ ਕਰਨੀ ਹੈ ਨਾ, ਸਭ ਤੋਂ ਕੀਮਤੀ ਤਾਂ ਸ਼ਬਦ ਦਾ ਲੰਗਰ ਹੈ। ਜਿੱਥੇ ਸ਼ਬਦ ਦਾ ਗਿਆਨ ਮਿਲਦਾ ਹੋਵੇ ਬੱਚਿਆਂ ਨੂੰ, ਜਿੱਥੇ ਸ਼ਬਦ ਦਾ ਗਿਆਨ ਮਿਲਦਾ ਹੋਵੇ ਮਨੁੱਖਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਕਿ ਉੱਥੇ ਸ਼ਬਦ ਦਾ ਲੰਗਰ ਚੱਲਦਾ ਭਾਈ, ਉੱਥੇ ਗਿਆਨ ਮਿਲਦਾ, ਸਭ ਤੋਂ ਉੱਤਮ ਸ਼ਬਦ ਦਾ ਲੰਗਰ ਹੈ। ਜਿਹਨੂੰ ਖਾ ਕੇ ਜਿਤ ਖਾਧਾ ਹੈ ਮਨ ਤ੍ਰਿਪਤੀ ਹੈ, ਪਾਈਐ ਮੋਖ ਦੁਆਰ, ਜਿਹਨੂੰ ਛਕ ਕੇ ਮਨ ਤ੍ਰਿਪਤ ਹੋ ਜਾਂਦਾ ਹੈ। ਇਹ ਭੋਜਨ ਅਲੱਭ ਹੈ, ਸੰਤ ਹੋ ਲੱਭੈ ਗੁਰ ਵਿਚਾਰ। ਇਹ ਭੋਜਨ ਸਭ ਤੋਂ ਦੁਰਲੰਭ ਹੈ ਜੋ ਸਤਿਗੁਰੂ ਦੀ ਦੱਸੀ ਹੋਈ ਵਿਚਾਰ ਦੇ ਨਾਲ ਮਿਲਦਾ ਹੈ। ਇਹ ਭੋਜਨ ਫਿਰ ਲੱਭਦਾ ਹੈ। ਇਹ ਮੁੰਦਾਵਣੀ ਕਿਉਂ ਵਿੱਚੋਂ ਕੱਢੀ ਹੈ? ਸਦਾ ਰੱਖੀਐ ਉਰ ਧਾਰ। ਮਹਾਰਾਜ ਕਹਿੰਦੇ ਇਹਨੂੰ ਸਦਾ ਆਪਣੇ ਹਿਰਦੇ ਵਿੱਚ ਸਾਂਭ ਕੇ ਰੱਖਣਾ ਚਾਹੀਦਾ ਤੇ ਕਦੇ ਭੁਲਾਣਾ ਨਹੀਂ ਚਾਹੀਦਾ। ਇਹ ਮੁੰਦਾਵਣੀ ਸਤਿਗੁਰੂ ਪਾਈ, ਗੁਰਸਿੱਖਾਂ ਲੱਧੀ ਭਾਲ। ਇਹ ਮੁੰਦਾਵਣੀ ਸਤਿਗੁਰੂ ਪਾਈ, ਇਹ ਆਤਮਿਕ ਆਨੰਦ ਦੇਣ ਵਾਲੀ ਇਸ ਸਿਫਤ ਸਲਾਹ ਦੀ ਆਤਮਿਕ ਖੁਰਾਕ ਦੀ ਦੱਸ ਕਿਹਨੇ ਪਾਈ ਜੀ? ਗੁਰੂ ਨੇ ਪਾਈ। ਗੁਰਸਿੱਖਾਂ ਨੇ ਖੋਜ ਕੇ ਲੱਭ ਲਈ ਆਤਮਿਕ ਖੁਰਾਕ। ਜੇ ਆਤਮਿਕ ਖੁਰਾਕ ਹੀ ਨਾ ਮਿਲੀ ਕਿਤੋਂ, ਲੰਗਰ ਭਾਵੇਂ ਜਿੰਨੇ ਮਰਜ਼ੀ ਮਹਿੰਗੇ ਲਾਈ ਜਾਈਏ, ਕੋਈ ਲਾਭ ਹੋਣ ਵਾਲਾ ਨਹੀਂ ਹੈ, ਕੁਛ ਮਿਲਣ ਵਾਲਾ ਨਹੀਂ ਹੈ। ਕੁਛ ਬੱਚਿਆਂ ਨੂੰ ਨਹੀਂ ਮਿਲਿਆ, ਕੁਛ ਸਾਨੂੰ ਨਹੀਂ ਮਿਲਿਆ। ਮੰਨ ਲਓ ਗਿਆ ਇੱਕ ਪਰਿਵਾਰ, ਵਾਹ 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 ਹੋ ਗਈ ਜੀ, ਬੜਾ ਵਧੀਆ, ਬੜਾ ਚੜ੍ਹਦੀ ਕਲਾ ਵਾਲਾ ਲੰਗਰ ਲੱਗਿਆ ਜੀ, ਬੜਾ ਲੰਗਰ ਛਕਿਆ।
ਜੇ ਕਿਤੇ ਸ਼ਬਦ ਦਾ ਲੰਗਰ ਮਿਲਿਆ ਹੁੰਦਾ, ਤੇਰਾ ਵੀ ਜੀਵਨ ਬਣ ਜਾਣਾ ਸੀ ਤੇ ਬੱਚਿਆਂ ਦਾ ਵੀ ਜੀਵਨ ਬਣ ਜਾਣਾ। ਆਖੋ ਸਤਨਾਮ। ਸ਼ਬਦ ਦੇ ਲੰਗਰ ਦਾ ਇਹੀ ਫਰਕ ਆ ਪਿਆਰਿਓ। ਮਹਾਰਾਜ ਕਹਿੰਦੇ ਆਤਮਿਕ ਆਨੰਦ ਦੇਣ ਵਾਲੀ ਸਿਫਤ ਸਲਾਹ ਦੀ ਖੁਰਾਕ ਦੀ ਦੱਸ ਕਿਹਨੇ ਪਾਈ ਜੀ? ਗੁਰੂ ਨੇ ਪਾਈ ਤੇ ਗੁਰਸਿੱਖਾਂ ਨੇ ਖੋਜ ਕੇ ਲੱਭ ਲਈ। ਨਾਨਕ ਜਿਸ ਬੁਝਾਏ ਸੋ ਬੁਝਸੀ ਹਰ ਪਾਇਆ ਗੁਰਮੁਖ ਘਾਲ। ਜਿਸ ਮਨੁੱਖ ਨੂੰ ਇਹਦੀ ਸਮਝ ਆ ਗਈ, ਜਿਹਨੂੰ ਗੁਰੂ ਇਹ ਸਮਝ ਦੇ ਦਿੰਦਾ ਹੈ, ਸਮਝ ਬਖਸ਼ ਦਿੰਦਾ ਹੈ, ਅਤੇ ਉਹ ਸਤਿਗੁਰੂ ਦੇ ਸਨਮੁਖ ਹੋ ਕੇ ਘਾਲਣਾ ਘਾਲ ਕੇ ਹਰੀ ਪਰਮਾਤਮਾ ਨੂੰ ਮਿਲਦਾ ਹੈ। ਜੋ ਧੁਰ ਮੇਲੇ ਸੇ ਮਿਲ ਰਹੇ, ਸਤਿਗੁਰ ਸਿਉ ਚਿੱਤ ਲਾਏ। ਮਹਾਰਾਜ ਕਹਿੰਦੇ ਮਾਲਕ ਨੇ ਜੋ ਧੁਰ ਤੋਂ ਮਿਲਾਏ ਹਨ, ਉਹ ਮਨੁੱਖ ਸਤਿਗੁਰੂ ਨਾਲ ਚਿੱਤ ਜੋੜਦੇ ਹਨ, ਹਰੀ ਵਿੱਚ ਲੀਨ ਹੋ ਜਾਂਦੇ ਹਨ, ਪਰਮਾਤਮਾ ਵਿੱਚ। ਆਪ ਵਿਛੋੜਨ ਸੇ ਵਿਛੜੇ, ਦੂਜੈ ਭਾਏ ਖੁਆਏ। ਪਰ ਜੋ ਮਾਲਕ ਨੇ ਆਪ ਵਿਛੋੜੇ ਹਨ, ਉਹ ਮਾਇਆ ਦੇ ਮੋਹ ਵਿੱਚ ਫਸ ਕੇ ਖੁੰਝੇ ਹੋਏ ਮਾਲਕ ਤੋਂ ਵਿਛੜੇ ਹੋਏ ਹਨ। ਨਾਨਕ ਬਿਨ ਕਰਮਾ ਕਿਆ ਪਾਈਐ, ਪੂਰਬ ਲਿਖਿਆ ਕਮਾਏ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਕੀਤੀ ਹੋਈ ਕਮਾਈ ਤੋਂ ਬਿਨਾਂ ਕੁਝ ਵੀ ਨਹੀਂ ਮਿਲਦਾ, ਭਾਵ ਨਾਮ ਦੀ ਕਮਾਈ। ਤੇ ਮੁੱਢ ਤੋਂ ਕੀਤੇ ਕੰਮਾਂ ਦੇ ਅਨੁਸਾਰ ਉਗਰੇ ਹੋਏ ਸੰਸਕਾਰ ਰੂਪ ਲੇਖ ਦੀ ਕਮਾਈ ਕਮਾਉਣੀ ਪੈਂਦੀ ਹੈ। ਅੱਗੇ ਪੌੜੀ ਵਿੱਚ ਬਖਸ਼ਿਸ਼ ਕਰਦੇ ਹਨ, ਬੈ ਸਖੀਆਂ ਜਸ ਗਾਵੈ ਗਾਵਣ ਹਾਰੀਆ। ਹਰੀ ਪਰਮਾਤਮਾ ਦੀ ਸਿਫਤ ਸਲਾਹ ਕਰਨ ਵਾਲੀਆਂ ਸੰਤ ਰੂਪ ਸਹੇਲੀਆਂ ਇਕੱਠੀਆਂ ਬਹਿ ਕੇ ਹਰੀ ਦਾ ਜਸ ਗਾਉਂਦੀਆਂ ਹਨ। ਤੇ ਹਰੀ ਨਾਮ ਸਲਾਹਿਓ ਨਿਤ ਹਰ ਕਿਉ ਬਲਿਹਾਰੀਐ, ਹਰੀ ਤੋਂ ਸਦਕੇ ਜਾਂਦੀਆਂ ਹਨ ਤੇ ਹੋਰਨਾਂ ਨੂੰ ਸਿੱਖਿਆ ਦਿੰਦੀਆਂ ਹਨ, ਸਦਾ ਹਰੀ ਦੇ ਨਾਮ ਦੀ ਵਡਿਆਈ ਕਰਦੀਆਂ ਹਨ। ਜਿਨ ਸੁਣ ਮੰਨਿਆ ਹਰਿ ਨਾਉ, ਤਿਨਾ ਹਉ ਵਾਰੀਆ। ਮੈਂ ਸਦਕੇ ਹਾਂ ਜਿਨ੍ਹਾਂ ਨੇ ਸੁਣ ਕੇ ਹਰੀ ਦੇ ਨਾਮ ਨੂੰ ਮੰਨਿਆ ਹੈ। ਗੁਰਮੁਖੀਆਂ ਹਰ ਮੇਲ ਮਿਲਾਵਣ ਹਾਰੀਆਂ, ਉਹਨਾਂ ਹਰੀ ਨੂੰ ਮਿਲਾਉਣ ਵਾਲੀਆਂ ਗੁਰਮੁਖ ਸਹੇਲੀਆਂ ਤੋਂ ਮੈਂ ਸਦਕੇ ਜਾਂਦਾ ਹਾਂ। ਹਉ ਬਲ ਜਾਵਾਂ ਦਿਨ ਰਾਤ ਗੁਰ ਦੇਖਣ ਹਾਰੀਆਂ। ਐਸੇ ਸਤਿਗੁਰੂ ਦੇ ਦਰਸ਼ਨ ਕਰਨ ਵਾਲੀਆਂ ਤੋਂ ਮੈਂ ਦਿਨ ਰਾਤ ਬਲਿਹਾਰ ਜਾਂਦਾ, ਜਿਹੜੇ ਗੁਰੂ ਦੀ ਸੰਗਤ ਕਰਦੇ ਆ। ਕਿਉਂਕਿ ਚੰਗੀ ਸੰਗਤ ਮਾੜੇ ਕਰਮ ਕੱਟ ਦਿੰਦੀ ਹੈ, ਮਾੜੀ ਸੰਗਤ ਚੰਗੇ ਕਰਮਾਂ ਦਾ ਵੀ ਨਾਸ ਕਰ ਦਿੰਦੀ ਹੈ। ਆਖੋ ਸਤਨਾਮ। ਆਹੀ ਫਰਕ ਹੈ। ਚੰਗੀ ਸੰਗਤ, ਸਾਡੇ ਮਾੜੇ ਕਰਮ ਵੀ ਨਾ ਇੱਥੇ ਆ ਕੇ ਬਹਿੰਦੇ ਆ ਤਾਂ ਮਾੜੇ ਕਰਮ ਕੱਟੇ ਜਾਣਗੇ। ਹੋ ਸਕਦਾ ਸਾਡਾ ਕੋਈ ਮਾੜਾ ਕਰਮ ਅੱਗੇ ਆਉਣ ਵਾਲਾ। ਜਿਵੇਂ ਕਹਿੰਦੇ ਆ ਸਤਿਗੁਰੂ ਜੀ ਸੂਲੀ ਤੋਂ ਸੂਲ ਬਣਾ ਦਿੰਦੇ ਆ, ਵੱਡੇ ਵੱਡੇ ਖਤਰਿਆਂ ਤੋਂ ਛੋਟੇ ਜਿਹੇ ਕੰਮ ਵਿੱਚ ਕੱਟ ਦਿੰਦੇ ਆ, ਉਹ ਐਸੀ ਬਖਸ਼ਿਸ਼ ਕਰ ਦਿੰਦਾ, ਭਾਵ ਚੰਗੇ ਗੁਣ ਪੈਦਾ ਹੋ ਜਾਂਦੇ। ਇੱਕ ਸਾਖੀ ਬੜੀ ਪਿਆਰੀ ਮੈਂ ਸੁਣ ਰਿਹਾ ਸੀ ਤੇ ਕਿਸੇ ਵਿਦਵਾਨ ਨੇ ਚੰਗੀ ਤੇ ਮਾੜੀ ਸੰਗਤ ਦਾ ਕੀ ਕੀ ਫਲ ਮਿਲਦਾ ਹੈ ਪਿਆਰਿਓ, ਤਾਂ ਕਰਕੇ ਆਪ ਤੇ ਆਪਣੇ ਬੱਚਿਆਂ ਨੂੰ ਚੰਗੀ ਸੰਗਤ ਜ਼ਰੂਰ ਕਰਾਈਏ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।